ਲਓ ਜੀ, ਦੇਖੋ ਸਾਡਾ ਹਾਲ। ਸੇਲ ਦੀ ਜਿਹੜੀਆਂ ਰਹਿੰਦੀ ਖੂੰਹਦੀ ਕਸਰ ਹੈ, ਉਹ ਵੀ ਅਸੀਂ ਕੱਢਣ ਲੱਗੇ ਹੋਏ ਆ ਬਸ ਹੁਣ, ਹਨਾ। ਤੇ ਸਾਰਾ ਸਟਾਫ ਲੱਗਿਆ ਹੋਇਆ, ਸਟਾਫ 'ਚ ਵਾਧਾ ਕਰ ਲਿਆ ਸੀ, ਇੱਕ ਗੁੜੀਆ ਸਾਡੇ ਕੋਲ ਹੋਰ ਆ ਗਈ ਸਟਾਫ 'ਚ। ਤੇ ਭੈਣ ਜੀ ਕਿੱਧਰ ਖੜੇ ਨੇ?
ਸ਼ੁਭਮ, ਕਟਿੰਗ ਕਰਨੀ ਇਹਦੀ।
ਉਹ ਖੜੇ ਨੇ ਟੋਪੀ ਲਈ। ਟੋਪੀ ਮੈਂ ਵੀ ਲਈ ਹੋਈ ਹੈ, ਮੈਨੂੰ ਬਹੁਤ ਠੰਡ ਲੱਗ ਰਹੀ, ਠੰਡ ਬਹੁਤ ਹੈ ਅੱਜ। ਤੇ ਹੁਣ ਅੱਜ ਇਹ ਗਿਆਰਾਂ ਤਰੀਕ ਸੰਡੇ ਦੀ ਸੀਨ ਹੈ ਇਹ ਸਾਰਾ, ਠੀਕ ਹੈ। ਵੈਸੇ ਅਸੀਂ ਸੰਡੇ ਨੂੰ ਨਹੀਂ ਖੋਲਦੇ, ਪਰ ਮੈਂ ਜਾਣਾ ਸੀਗਾ ਬਾਹਰ ਤਾਂ ਵੀਡੀਓ ਬਣਾਉਣੀ ਸੀ ਜ਼ਰੂਰੀ, ਤੇ ਇਸ ਕਰਕੇ ਅੱਜ ਅਸੀਂ ਸਾਰੇ ਆਏ ਹੋਏ ਹਾਂ। ਤੇ ਹੁਣ ਅੱਜ ਹੈਗਾ ਗਿਆਰਾਂ ਤਰੀਕ, ਮੇਰੇ ਮੁੰਡੇ ਦਾ ਹੈਗਾ ਬਰਥਡੇ, ਤੇ ਇਸ ਕਰਕੇ ਅਸੀਂ ਅੱਜ ਪਾਰਟੀ ਕਰਾਂਗੇ ਹੁਣ। ਤੇ ਆਰਡਰ ਸਾਡਾ ਆ ਗਿਆ ਤੇ ਹੁਣ ਬਾਹਰ ਬੈਠ ਕੇ ਇੰਜੋਏ ਕਰਾਂਗੇ ਧੁੱਪੇ, ਕਿਉਂਕਿ ਇੱਥੇ ਤਾਂ ਬੈਠਣ ਲਈ ਕੋਈ ਥਾਂ ਤੁਹਾਨੂੰ ਦੇਖ ਹੀ ਰਹੇ ਹੋ <laughs> ਕੁਛ ਨਹੀਂ ਹੈਗਾ। ਇੱਧਰ ਬੈੱਡ ਬੁੱਡ ਵੀ ਸਭ ਕੁਛ ਉਥਲ ਪੁਥਲ ਹੋਈ ਪਈ ਹੈ, ਕਿਉਂਕਿ ਪਾਰਸਲਾਂ ਇਹਦੇ ਪਾਰਸਲ ਜਾ ਰਹੇ ਨੇ ਫਟਾਫਟ ਤੇ ਨਵੀਆਂ ਵੀਡੀਓ ਕੱਢ ਰਹੇ ਹਾਂ। ਤੇ ਹੁਣ ਫਿਰ ਆਪਾਂ ਇੰਜੋਏ ਕਰਾਂਗੇ ਇਦਾਂ ਹੀ।
ਹਾਂ।
ਮਜ਼ਦੂਰ ਪਾਰਟੀ ਸਾਰੀ ਅਸੀਂ। ਇਹ ਉਹ ਮਾਲਕ ਗਏ ਬਾਹਰ ਸਮਾਨ ਲੈ ਕੇ, ਅਸੀਂ ਹੁਣ ਸਾਰੇ ਜਾ ਰਹੇ ਹਾਂ। ਬਾਹਰ ਬਹਿ ਕੇ ਸਾਨੂੰ ਖਾਣਾ ਪਊਗਾ, ਕਿਉਂਕਿ ਸਾਡੀ ਮਤਲਬ ਇੰਨਾ ਸੌਖਾ ਨਹੀਂ ਹੁੰਦਾ ਕੰਮ। ਤੁਸੀਂ ਦੇਖ ਲਓ ਕੀ ਖਲਾਰਾ ਪਾਇਆ ਸੀ ਅੱਜ, ਸਾਡਾ ਸਾਰਾ ਦਿਨ ਐਂ ਗਿਆ।
ਇਸੇ ਦੇ ਲੰਘਿਆ ਸੰਡੇ ਸਾਰਾ ਹੀ।
ਫੇਰ ਬਣਦੀਆਂ ਵੀਡੀਓ, ਫੇਰ ਸਾਡੀ ਸੇਲ ਲੱਗਦੀ ਹੈ। ਬਹੁਤ ਬਹੁਤ ਮੁਸ਼ੱਕਤ ਕਰਨੀ ਪੈਂਦੀ ਹੈ, ਮੋਢੇ ਗੋਡੇ ਸਭ ਕੁਝ ਦੁਖਣ ਲੱਗ ਜਾਂਦਾ ਹੈ। ਮੈਂ ਤਾਂ ਗੋਲੀ ਲੈ ਲਈ, ਮੋਢੇ ਦੁਖਣ ਲੱਗ ਗਏ। ਤਿੰਨ ਵੀਡੀਓ ਬਣ ਚੁੱਕੀਆਂ, ਦੋ ਹਜੇ ਹੋਰ ਕੰਟੀਨਿਊਸਲੀ ਬਣਨੀਆਂ, ਸ਼ਾਇਦ ਤਿੰਨ ਹੀ ਬਣਾਉਣੀਆਂ ਪੈ ਜਾਣ। ਤੇ ਲਓ ਜੀ, ਖਾਣਾ ਪੀਣਾ ਆ ਗਿਆ ਤੇ ਕਰਦੇ ਆ ਇੰਜੋਏ। ਓਏ ਸ਼ਾਬਾਸ਼। ਲਓ ਜੀ, ਆ ਗਿਆ ਖਾਣਾ ਪੀਣਾ। ਕੁੜੀਆਂ ਦੇ ਆ ਗਏ ਬਰਗਰ ਗ੍ਰਿਲ ਮਾਸਟਰ ਦੇ, ਤੇ ਸਾਡਾ ਆ ਗਿਆ ਮਨਚੂਰੀਅਨ ਆ ਇਹ ਐਨੀ ਜ਼ਿਆਦਾ, ਠੀਕ ਹੈ। ਤੇ ਹਜੇ ਸਾਡਾ ਅੱਧਾ ਆਰਡਰ ਆਇਆ ਨਹੀਂ, ਉਹ ਹਜੇ ਠਹਿਰ ਕੇ ਆਊ, ਠੀਕ ਹੈ। ਥੱਲੇ ਬੈਠ ਕੇ ਖਾਣਾ ਪਊਗਾ ਅੱਜ। ਚਲੋ, ਕੁੜੀਆਂ ਗਈਆਂ ਹੱਥ ਧੋਣ,
ਅਸੀਂ ਤਾਂ ਉਵੇਂ ਬੈਠ ਗਏ।
ਅਸੀਂ ਤਾਂ ਐਂ ਬਹਿ ਗਏ ਬਈ। ਹੁਣ ਮਜ਼ਦੂਰ ਸ਼ੇਰਾਂ ਦੇ ਮੂੰਹ ਕਿਹਨੇ ਧੋਤੇ ਆ ਨਾ, ਮਜ਼ਦੂਰ ਬੰਦੇ। ਲਓ ਜੀ, ਅਗਲਾ ਆਰਡਰ ਵੀ ਆ ਗਿਆ, ਕਿਉਂਕਿ ਅੱਜ ਬਰਥਡੇ ਪਾਰਟੀ ਵੀ ਚੱਲ ਰਹੀ ਹੈ, ਸੰਡੇ ਵੀ ਇੰਜੋਏ ਕਰ ਰਹੇ ਹਾਂ ਅਸੀਂ। ਆਹ ਲਓ, ਪੀਜ਼ਾ ਵੀ ਆ ਗਿਆ, ਮਿੱਠਾ ਰਹਿ ਗਿਆ ਹਲੇ, ਇੱਕ ਆਰਡਰ ਹੋਰ ਆਉਣਾ ਹੈ। ਹਾਂ ਵੀ ਕੁੜੀਓ, ਆ ਗਈਆਂ? ਆਜੋ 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 ਫਟਾਫਟ। ਬਹਿਣਾ ਤਾਂ ਥੱਲੇ ਹੀ ਪਊ, ਐਂ ਜੇ ਨਾ ਸੋਚੋ ਮੈਂ ਥੱਲੇ, ਮੈਂ ਜਮਾਂ ਹੀ ਥੱਲੇ ਬੈਠੀ ਹਾਂ। ਭੈਣ ਦਾ ਮਾਲਕ ਦੇਖੋ ਵੀ, ਮਾਲਕ ਤਾਂ ਬੈਠਣਗੇ ਹੁਣ ਕੰਬਲ ਤੇ ਹੈ, ਤੇ ਮੈਨੂੰ ਤੁਸੀਂ ਦੇਖੋ, ਮੈਂ ਲਿਟਰਲੀ ਥੱਲੇ ਬੈਠੀ ਹਾਂ।
ਆ ਵੇਖੋ, ਬਣਾਤੀ ਸਪੇਸ,
ਆ ਆ ਜਿਹੜੇ ਜ਼ਿਆਦਾ ਹਿੰਮਤੀ ਕੈਟੇਗਰੀ ਹੈ, ਉਹ ਸਪੇਸ ਬਣਾਈ ਜਾਂਦੀ ਹੈ, ਠੀਕ ਹੈ।
ਸਪੇਸ ਬਣਾਤੀ। ਚਲੋ।
ਇਹ ਹੈਗੀ ਨੀਲੇ ਸੂਟ 'ਚ ਹੈਗੀ ਹੈ ਸਾਡੀ ਸ਼ਬਨਮ, ਤੇ ਇਹ ਦੋ ਨਵੇਂ ਮੈਂਬਰ ਹੈ, ਪਹਿਲਾਂ ਤੁਸੀਂ ਨਹੀਂ ਮਿਲੇ ਹਨਾ।
ਚਿੱਟੀ ਕੋਟੀ 'ਚ ਹੈਗੀ ਹੈ ਸਾਡੀ ਗੁਲਸ਼ਨ, ਨਾਂ ਦੇਖੋ ਕਿੰਨਾ ਪਿਆਰਾ ਗੁਲਸ਼ਨ ਗੁਲਸ਼ਨ।
ਗੁਲਸ਼ਨ।
ਤੇ ਇਹ ਹੈਗੀ ਹੈ ਸਾਡੀ ਖੁਸ਼ਪ੍ਰੀਤ, ਇਹ ਵੀ ਪਹਿਲਾਂ ਨਹੀਂ ਮਿਲੇ। ਤੇ ਇਹ ਹੈਗੀ ਹੈ ਮਨਦੀਪ, ਠੀਕ ਹੈ। ਆਹ ਚਾਰ ਮੈਂਬਰ ਤੇ ਪੰਜਵਾਂ ਮੈਂ ਆ ਇਹਨਾਂ ਦੇ ਨਾਲ। ਇੱਕ ਮਾਲਕ ਅੱਜ ਆਇਆ ਨਹੀਂ, ਇੱਕ ਬੈਠਾ ਇੱਕ ਬੈਠਾ ਇੱਕ ਮਾਲਕ ਆਇਆ ਨਹੀਂ ਅੱਜ। ਚਲੋ ਜੀ, ਕਰੋ Enjoy. ਤੇ ਫਿਰ ਆਪਾਂ ਦੇਖੋ ਇਹਨਾਂ ਦੇ ਅੱਜ ਮਨ ਮਨਪਸੰਦ ਚੋਇਸ ਦੇ ਆਪਣੀ ਚੀਜ਼ਾਂ ਮੰਗਾਈਆਂ ਇਹਨਾਂ ਨੇ। ਹੂੰ
ਓਪਨਿੰਗ ਓਪਨਿੰਗ ਨਹੀਂ ਹੁੰਦੀ।
ਕਰ ਲਓ ਓਪਨਿੰਗ।
ਚੇਪੀ ਚੇਪੀ ਕਰੋ, ਚੇਪੀ ਖੋਲੋ।
ਆਹ ਦੇਖ, ਕਰ ਲਈ ਉਹਨੇ ਤਾਂ ਓਪਨਿੰਗ ਆਪਦੀ, ਹਿੰਮਤੀ ਬੰਦੇ ਨੇ ਤਾਂ ਕਰ ਲਈ। ਹੈਂ ਦੇਖਿਓ ਮੈਂ ਵੀਡੀਓ ਬਣਾਈ ਜਾਂਦੀ ਐ ਤੇ ਆਹ ਸਾਰਾ ਮਨਚੂਰੀਅਨ ਖਾ ਗਈ।
ਇਹ ਤੁਸੀਂ
ਥੋੜਾ ਭਲਾ ਹੋ ਜੇ। ਚਲੋ ਜੀ, ਲਓ ਜੀ, ਪੀਜ਼ਾ ਵੀ ਖੁੱਲ ਗਿਆ। ਆਹ ਮੇਜ਼ ਜਿਹਾ ਕਾਹਦੇ ਵਾਸਤੇ ਲਾਇਆ ਸਾਨੂੰ ਨਹੀਂ ਪਤਾ ਵੀ ਆਹ ਮੇਜ਼ ਜਿਹਾ ਕੀ ਹੈ ਇਹ, ਤੁਸੀਂ ਦੱਸਿਓ ਵੀ ਕਾਹਤੋਂ ਹੁੰਦਾ ਇਹ ਹੈ। ਆਹ ਵਿਚਾਲੇ ਨਿੱਕਾ ਜਿਹਾ ਮੇਜ਼ ਮੇਜ਼ ਜਿਹਾ ਹੀ ਹੈ ਪਲਾਸਟਿਕ ਦਾ।
ਇਹਦੇ ਉੱਤੇ ਕੈਂਡਲ ਰੱਖੋ, ਕੈਂਡਲ।
ਅੱਛਾ, ਇਹ ਤੇ ਕੈਂਡਲ ਰੱਖਣ ਵਾਸਤੇ ਹੈ ਕਿ ਵੈਸੇ ਬਣਾ ਰਹੀ ਹੈ? ਐਵੇਂ ਮਾਰੀ ਜਾਂਦੀ ਹੈ,
ਉਹੀ ਬਣਾ ਰਹੀ ਆ, ਉਹੀ ਬਣਾ ਰਹੀ ਆ।
ਐਵੇਂ ਮਾਰੀ ਜਾਂਦੀ ਹੈ, ਕੈਂਡਲ ਰੱਖੋ ਇੱਥੇ। ਪਰ ਸਾਨੂੰ ਨਹੀਂ ਪਤਾ ਬਈ ਇਹ ਕਾਹਦੇ ਵਾਸਤੇ ਹੈ ਇਹ। ਅਸੀਂ ਅੱਜ ਆ ਸੱਚੀ ਹੋਈ ਆਹ ਟੋਏ ਮੇਜ਼ ਜਿਹਾ ਕਿੰਨਾ ਸੋਹਣਾ।
ਹੂੰ।
ਇਹ ਕਾਹਦੇ ਵਾਸਤੇ ਜੇ ਤੁਹਾਨੂੰ ਕਿਸੇ ਨੂੰ ਪਤਾ ਤਾਂ ਦੱਸਿਓ, ਸਾਡੀ ਨੌਲੇਜ ਵੀ ਵਾਧਾ ਹੋ ਜੂ। ਮੈਨੂੰ ਤਾਂ ਪਤਾ ਨਹੀਂ, ਇਹ ਪਹਿਲੀ ਵਾਰ ਦੇਖਿਆ ਮੈਂ ਤਾਂ। ਚਲੋ ਜੀ, ਕਰੋ ਫਿਰ ਅਟੈਕ। ਹਜੇ ਇਹਨਾਂ ਦਾ ਚੱਲੀ ਜਾਂਦਾ ਕੰਮ।
ਬਰਗਰ।
ਹੈਂ, ਇਹਨਾਂ ਨੇ ਮੂੰਹ ਦੁਖਣ ਲਾ ਲਏ ਏਡੇ ਏਡੇ ਬਰਗਰ। ਲੋ ਜੀ, ਹੁਣ ਮੈਂ ਕੈਮਰਾ ਬੰਦ ਕਰ ਦਿਆਂ ਨਾ ਹੋਵੇ ਪਹਿਲਾਂ ਪਹਿਲਾਂ ਮੇਰੇ ਮਨਚੂਰੀਅਨ ਖਾਧੇ ਗਏ,
ਹੁਣ ਪੀਜ਼ਾ ਵੀ ਖਾਧਾ ਜਾਵੇ।
ਹੁਣ ਪੀਜ਼ਾ ਵੀ ਖਾਧਾ ਜਾਵੇ ਮੇਰਾ, ਮੈਨੂੰ ਮਿਲੇ ਹੀ ਨਾ ਕੁਝ। ਇੱਕ ਬੰਦੇ ਨੇ ਥੋੜਾ ਦੱਸਿਆ, ਮਾੜਾ ਜਿਹਾ ਆਈਡੀਆ ਹੋਇਆ ਸਾਨੂੰ। ਦੱਸੀ ਕਰੋ, ਦੱਸੀ ਗੁਲਸ਼ਨ ਦੁਬਾਰਾ। ਗੁਲਸ਼ਨ ਕਹਿੰਦੀ ਵੀ ਐਂ ਹੁੰਦਾ ਹੈ ਵੀ ਇਹਦੇ ਉੱਤੇ ਹੱਥ ਰੱਖ ਲਓ ਤੇ ਫੇਰ ਇਹਦੀ ਪੀਸ ਕੱਟ ਲਓ।
ਤੇ ਪੀਸ ਕੱਟ ਦੋ।
ਹੈਂ, ਅੱਛਾ
ਐਵੇਂ ਚੱਕ ਕੇ ਐਵੇਂ ਸਲਾਈਸ ਕਰ।
ਲੈ।
ਅੱਛਾ, ਕਟਿੰਗ ਵਾਸਤੇ ਹੈ? ਮੈਨੂੰ ਐਵੇਂ ਮਾਰੀ ਜਾਂਦੇ ਨਾ, ਕਿਵੇਂ ਕੱਟਿਆ ਜਾਊਗਾ। ਲੈ ਮੈਂ ਤਾਂ ਊਂ ਸੋਚਿਆ ਸੀ ਕਿਤੇ ਉਂਗਲੀ ਰੱਖ ਕੇ ਉੱਤੇ, ਤੂੰ ਹੋਰ ਹੀ ਕੁਝ ਬਣਾਤਾ। ਇਹ ਤਾਂ ਭੈਣਾਂ ਹੀ ਦੱਸਣਗੀਆਂ ਵੀ ਇਹ ਕਾਹਦੇ ਵਾਸਤੇ ਹੈ। ਜਿਵੇਂ ਨਾ ਆਪਾਂ ਖੇਤਾਂ 'ਚ ਬਹਿ ਕੇ ਹਨਾ ਕੰਮ ਕਰਦੇ ਕਰਦੇ ਦੁਪਹਿਰ ਦੀ ਰੋਟੀ ਖਾਂਦੇ ਸੀ, ਜਮਾਂ ਉਵੇਂ ਦਾ ਸਵਾਦ ਆਇਆ ਅੱਜ ਇੱਥੇ ਬੈਠ ਕੇ।
ਖਾਂਦੇ ਸੀ।
ਬਸ ਰੋਟੀ ਦਾ ਸਟਾਈਲ ਚੇਂਜ ਹੋ ਗਿਆ ਥੋੜਾ ਜਿਹਾ, ਮਾਡਰਨ ਹੋ ਗਈ, ਠੀਕ ਹੈ, ਪਰ ਸਾਨੂੰ ਮਜ਼ਾ ਉਨਾ ਹੀ ਆਇਆ ਅੱਜ ਬੈਠ ਕੇ ਥੱਲੇ ਇਕੱਠੇ ਬੈਠ ਕੇ, ਨਜ਼ਾਰਾ ਆ ਗਿਆ।
ਮਾਡਰਨ।
ਤੇ ਚਟਮ ਕਰ ਗਿਆ ਸਾਰਾ ਕੁਛ, ਅਸੀਂ ਕੁਛ ਨਹੀਂ ਬਚਿਆ। ਹੁਣ ਮਿੱਠਾ ਆਊਗਾ ਤੇ ਫਿਰ ਪੀਵਾਂਗੇ ਨਾਲ ਚਾਹ, ਤੇ ਬਹੁਤ Enjoy ਕਰ ਰਹੇ ਹਾਂ ਅਸੀਂ। ਫਿਰ ਤੁਹਾਨੂੰ ਮੈਂ ਬਾਕੀ ਦਾ ਵੀ ਵਲੌਗ ਦਿਖਾਉਣੀ ਹੈ, ਸ਼ਾਇਦ ਅੱਜ ਹੀ ਅਪਲੋਡ ਕਰਦਾ ਮੈਂ।
ਵਾਪਸ ਪੈਕ ਕਰ ਦਈਏ ਗ੍ਰਿਲ ਮੇਟਸ ਵਾਲਿਆਂ ਨੂੰ, ਵਾਪਸ ਪੈਕ ਕਰ ਦਈਏ,
ਅੱਛਾ, ਉਹਨਾਂ ਨੂੰ ਵਾਪਸ ਕਰਨਾ?
ਵਾਪਸ ਪੈਕ ਕਰ ਦਈਏ।
ਠੀਕ ਹੈ। ਹਾਲੇ ਸਾਡਾ ਟਾਰਗੇਟ ਦੋ ਵੀਡੀਓ ਦਾ ਰਹਿੰਦਾ ਹੈ,
ਚਲੋ ਆ ਲਓ।
ਲੱਗਦੇ ਆ ਦੁਬਾਰਾ ਫੇਰ।
ਲਓ ਜੀ, ਚਾਹ ਆ ਗਈ ਤੇ ਅਗਲੀ ਵੀਡੀਓ ਦੀ ਤਿਆਰੀ ਸ਼ੁਰੂ ਹੋ ਗਈ।
ਦਿਖਾਉਣ ਵਾਲੇ ਕਿੰਨੇ ਨੇ?
ਮੈਂ ਇੱਕ ਵੀਡੀਓ ਬਣਾਤੀ ਵਿੱਚ ਦੀ, ਤੇ ਗਜਰੇਲਾ ਸਾਡਾ ਆਇਆ ਨਹੀਂ, ਮਿੱਠਾ ਆਉਣਾ ਸੀਗਾ, ਉਹ ਆਇਆ ਨਹੀਂ ਹਜੇ।
ਚਾਹ ਦਾ ਵੀ ਵਿੱਚ ਬਲੌਗ ਬਣਾਓ।
ਤੇ ਹੁਣ ਸਾਨੂੰ ਮੈਨੂੰ ਲੱਗਦਾ ਇਦਾਂ ਹੀ ਪੀਣੀ ਪੈਣੀ ਚਾਹ ਜੀ। ਸਾਰਾ ਥਾਂ ਭਰ ਗਿਆ, ਬਸ ਮਾਲਕਾਂ ਦੇ ਬੈਠਣ ਜੋਗਾ ਥਾਂ ਬਚਿਆ, ਉਹ ਬੈਠੇ ਆ। ਤੇ ਇੱਧਰ ਦੇਖੋ, ਸਾਡੀ ਪਾਰਟੀ ਤਾਂ ਸਾਰੀ ਇੱਧਰ ਬੈਠੀ ਆ। ਦੇਖੋ, ਥਾਂ ਸਾਰਾ ਹੈ ਨਹੀਂ, ਬੈਠਣ ਨੂੰ ਹੈ ਨਹੀਂ। ਹੈਂ, ਇਹ ਬਾਂਦੀ ਦੇ ਗਾਂਧੀ ਜੀ ਦੇ ਚਾਰ ਬਾਂਦਰ, ਤੇ ਮੈਂ ਤਾਂ ਆਹ ਵਾਲਾ ਵੱਡਾ ਬਾਂਦਰ ਤਾਂ ਖੜਾ ਹੀ ਹੈ, ਬਟ ਇੰਨਾ ਥਾਂ ਵੀ ਨਹੀਂ ਜਿੱਥੇ ਬੈਠ ਗਿਆ। ਤੇ ਲਓ ਜੀ, ਦੇਖੋ ਤੁਸੀਂ ਨਜ਼ਾਰਾ। ਬਸ ਫਿਰ ਤੁਹਾਨੂੰ ਆਪਾਂ ਜਲਦੀ ਦਿਖਾਵਾਂਗੇ। ਇਹਦੇ ਚੋਂ ਆਪਾਂ ਮੈਨੂੰ ਲੱਗਦਾ ਤਕਰੀਬਨ ਸਾਰੀਆਂ ਵੀਡੀਓ ਬਣ ਗਈ, ਇੱਕ ਅੱਧੀ ਰਹਿ ਗਈ ਬਸ ਬਣਨ ਵਾਲੀ ਹੈ ਨਾ। ਸਾਰੇ ਮਟੀਰੀਅਲ 'ਚੋਂ ਬਸ ਇੱਕ ਅੱਧੀ ਵੀਡੀਓ ਵਾਰੀ ਨਾਲ ਤੁਹਾਡੇ ਕੋਲੇ ਆ ਜਾਣਗੀਆਂ, ਕਿਉਂਕਿ ਅਸੀਂ ਆਉਣ ਵਾਲੇ ਤਿੰਨ ਚਾਰ ਦਿਨਾਂ 'ਚ, ਜੇ ਮੈਂ ਇਹ ਵੀਡੀਓ ਅਪਲੋਡ ਅੱਜ ਕਰਤੀ ਤਾਂ ਤੁਹਾਡੇ ਕੋਲੇ ਆ ਹੀ ਜਾਊਗੀ, ਨਹੀਂ ਫਿਰ ਕੱਲ੍ਹ ਨੂੰ ਕਰੂੰਗੀ। ਤਾਂ ਫਿਰ ਇਹ ਅਗਲੇ ਆਉਣ ਵਾਲੇ ਤਿੰਨ ਚਾਰ ਦਿਨਾਂ 'ਚ, ਪੰਜ ਦਿਨਾਂ 'ਚ ਬਸ ਡਨ ਹੋ ਜਾਣਾ ਕੰਮ। ਉਹ ਪਿਛਲੇ ਵਾਲੇ ਕਾਊਂਟਰ ਤਾਂ ਸਾਰੇ ਸੋਲਡ ਆਊਟ ਨੇ, ਬੀਬੀਆਂ ਦੇ ਬਾਹਰਲੀਆਂ ਦੇ ਜਾਣੇ ਨੇ, ਉਹਨਾਂ ਦੇ ਨੇ ਸਾਰੇ। ਤੇ ਬਸ ਆਹ ਚੀਜ਼ਾਂ ਆਪਾਂ ਤੁਹਾਨੂੰ ਫਟਾਫਟ ਦੇ ਦੇਣੀਆਂ। ਦੇਖੋ ਆਹ ਭੈਣੋ, ਮੈਂ ਸੂਟ ਬਣਾਉਣਾ ਹੈ, ਮੈਨੂੰ ਇੱਕ ਫੰਕਸ਼ਨ ਆ ਰਿਹਾ ਜਿਹੜਾ ਤੁਹਾਨੂੰ ਦਿਖ ਰਿਹਾ ਆਹ ਵਾਲਾ, ਤੇ ਮੈਨੂੰ ਦੱਸਿਓ ਕਿ ਕਿਹੜੀ ਆਈਡੀਆ ਦੇ ਬਣਾਵਾਂ। ਇਹਦੀ ਸ਼ਰਟ ਮੈਂ ਬਣਾਉਣੀ ਇੱਦਾਂ ਚਮਕ ਦਮਕ, ਇਸ ਤਰ੍ਹਾਂ ਸਿੱਪੀਆਂ ਵਾਲਾ ਕੰਮ ਹੈ। ਤੇ ਆਹ ਮੈਂ ਸੋਚ ਰਹੀ ਹਾਂ ਇਹਦੇ ਨਾਲ ਮੈਂ ਸਿੰਪਲ ਵਾਲਾ ਜਾਰਜਟ ਦਾ ਬਣਾ ਲਾਂ, ਅੰਬਰੇਲਾ ਕੱਟ ਗਰਾਰਾ।
ਬਣੀ ਚਾਹ ਭੈਣੇ ਘੈਂਟ ਬਣਾਈ ਆ।
ਦੱਸਿਓ ਕਿਹੋ ਜਿਹਾ ਲੱਗਿਆ। ਹੂੰ ਚਾਹ ਬਹੁਤ ਘੈਂਟ ਬਣੀ ਸੀਗੀ।
ਆਹ ਕੁੜੀ ਨਵੀਂ ਨੇ ਪਹਿਲੇ ਪਹਿਲੇ ਦਿਨ ਆ ਕੇ ਚਾਹ ਬਣਾਤੀ, ਘੈਂਟ ਬਣੀ।
ਕਿਹਨੇ ਬਣਾਈ ਇਹ ਨਹੀਂ ਸੋਚਾ ਹੈਂ?
ਨਹੀਂ ਨਹੀਂ, ਇਹਨੇ ਖੁਸ਼ੀ ਨੇ,
ਸਿਮਰਨ ਨੇ, ਖੁਸ਼ੀ ਨੇ।
ਖੁਸ਼ੀ ਨੇ।
ਲਓ ਜੀ, ਖੁਸ਼ੀ ਦਾ ਅੱਜ ਪਹਿਲਾ ਦਿਨ ਹੈ ਤੇ ਖੁਸ਼ੀ ਨੇ ਚਾਹ ਬਹੁਤ ਸਵਾਦ ਬਣਾਈ, ਵੱਟ ਕੱਢਤੇ ਖੁਸ਼ੀ ਨੇ ਤਾਂ। ਹੈਂ, ਪਹਿਲਾਂ ਸਾਡੀ ਮਨਦੀਪ ਦੀ ਚਾਹ ਫੇਮਸ ਸੀਗੀ, ਤੇ ਹੁਣ ਮਨਦੀਪ ਦੀ ਥਾਂ ਤੇ ਫਿਰ ਖੁਸ਼ੀ ਮੈਨੂੰ ਲੱਗਦਾ ਉਦੋਂ ਵੱਡਾ ਨੰਬਰ ਲਊਗੀ। ਤੇ ਲਓ ਜੀ, ਉਧਰ ਮਾਲਕ ਤਾਂ ਲੱਗ ਗਏ ਕੰਮ ਤੇ, ਅਸੀਂ ਤਾਂ ਹੁਣ ਵੀ ਸਾਡੀ ਕੈਟੇਗਰੀ ਤਾਂ ਚਾਹ ਦਾ ਬਹਾਨਾ ਲਾ ਕੇ ਬੈਠਣ ਵਾਲੇ ਜੋ, ਅਸੀਂ ਤਾਂ ਬੈਠੇ ਅਸੀਂ ਤਾਂ ਚਾਹ ਦਾ ਬਹਾਨਾ ਤੱਤੀ ਤੱਤੀ ਕਰੀ ਜਾਵਾਂਗੇ, ਅਸੀਂ ਤਾਂ ਚਾਹ ਠੰਡੀ ਕਰਕੇ ਪੀਵਾਂਗੇ। ਮੈਂ ਮੈਂ ਤਾਂ ਪੀਆ ਹੀ। ਚਲੋ ਠੀਕ ਹੈ ਜੀ, ਫਿਰ ਫਾਈਨਲ ਬਾਏ ਬਾਏ ਕਰਦੇ ਹਾਂ ਆਪਾਂ ਥੋੜੀ ਦੇਰ ਨੂੰ। ਠੀਕ ਹੈ, ਮੈਂ ਵੀ ਹੁਣ ਲੱਗ ਜਾਂਗਾ, ਮੈਂ ਕਿਤੇ ਹੋਰ ਨਾ ਮੈਂ ਝਿੜਕਾਂ ਖਾ ਲਾਂ ਆਫ the camera. ਲਓ ਜੀ, ਸਾਰੀ ਪਾਰਟੀ ਚੱਲੀ ਆ ਹੁਣ ਹੋ ਕੇ ਵਿਹਲੀ। ਤੇ ਹਲੋ, ਉਧਰ ਮਾਲਕ ਕਿੱਧਰ ਗਏ? ਮਾਲਕ ਤਾਂ ਬਹਿ ਗਏ ਕਾਰ 'ਚ, ਮਾਲਕ ਤਾਂ ਬਹਿ ਗਏ ਕਾਰ 'ਚ। ਤੇ ਲਓ ਜੀ, ਮੈਂ ਪਤਾ ਨਹੀਂ ਤੁਹਾਨੂੰ ਦਿਸਦੀ ਆ ਕਿ ਨਹੀਂ, ਮੈਂ ਕੈਮਰਾ ਫੜੀ ਉੱਠਾ ਸਿੱਧਾ ਕੈਮਰਾ ਮੈਂ ਇਹ ਤਾਂ ਐਂ ਬਣ ਗਈ ਜਿਵੇਂ ਬਾਹਲੀ ਜ਼ਿਆਦਾ ਮਰਜ਼ੀ ਨਾਲ ਬਣਾ।
ਚਲੋ ਜੀ,
ਲਓ ਹੁਣ ਅਸੀਂ ਚੱਲੇ ਸਾਰੇ, ਆ ਮਜ਼ਦੂਰ ਪਾਰਟੀ ਸਾਰੀ ਹੁਣ ਅੱਡ ਰਹਿ ਗਈ। ਤੇ ਬਾਏ ਬਾਏ ਜੀ। ਦੱਸਿਓ ਤੁਸੀਂ ਅੱਜ ਨਾ ਸੱਚਮੁੱਚ ਕੰਮ ਕਰਦੇ ਹੋਏ ਸਾਨੂੰ ਬਹੁਤ ਮਜ਼ਾ ਆਇਆ ਹਨਾ। ਇਹਨੂੰ ਉਦਾਂ ਹੀ ਰੱਖ ਦਿੰਦੀ, ਫਿਰ ਵੀਡੀਓ 'ਚ ਨਹੀਂ ਪੈਂਦਾ, ਟੇਢਾ ਜਿਹਾ ਹਾਂ ਫਿਰ ਬਣ ਗਈ। ਤੇ ਲਓ ਜੀ, ਬਹੁਤ ਮਜ਼ਾ ਆਇਆ ਕੰਮ ਕਰਦੇ ਹੋਏ, ਇੰਜੋਏ ਕੀਤਾ, ਖਾਧਾ ਪੀਤਾ ਤੇ ਥਕਾਵਟ ਨਹੀਂ ਹੋਈ।
ਚੱਲ ਵੀ ਸ਼ਬਨਮ ਨਾ ਜਾ।
ਪਰ ਇਸ ਗੱਲ ਦੀ ਖੁਸ਼ੀ ਹੈ ਕਿ ਚਾਰ ਵਜੇ ਨੂੰ ਅਸੀਂ ਵਿਹਲੇ ਹੋ ਗਏ।
ਹਾਂਜੀ।
ਹਾਂ, ਚਾਰ ਵਜੇ ਨੂੰ ਵਿਹਲੇ ਹੋ ਗਏ। ਤੇ ਦੱਸਿਓ ਤੁਹਾਨੂੰ ਕੈਸਾ ਲੱਗਿਆ ਵਲੌਗ। ਮਿਲਾਂਗੇ ਅਗਲੀ ਵੀਡੀਓ 'ਚ ਨਵੇਂ ਵਿਸ਼ਿਆਂ ਦੇ ਨਾਲ। Bye bye.